ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਵਾਰ ਫਿਰ ਤੋਂ ਸਿੱਖ ਨੌਜਵਾਨਾਂ ਦੀ ਕੁੱਟਮਾਰ ਕੀਤੀ ਗਈ ਹੈ। ਦੱਸ ਦਈਏ ਕਿ ਇਹਨਾਂ ਦੋ ਨੌਜਵਾਨਾਂ ਦੀਆਂ ਦਸਤਾਰਾਂ ਤੱਕ ਉਤਾਰ ਦਿੱਤੀਆਂ ਗਈਆਂ, ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੂੰ ਗੰਦੀਆਂ ਗਾਲਾਂ ਵੀ ਕੱਢੀਆਂ ਗਈਆਂ ਨੇ। ਮੌਕੇ ਤੇ ਕਾਫੀ ਜ਼ਿਆਦਾ ਮਾਹੌਲ ਭਖ ਗਿਆ। ਦੱਸ ਦਈਏ ਕਿ ਨਵੀਂ ਦਿੱਲੀ ਅ, ਦੇ ਸਰੋਜਨੀ ਨਗਰ ਦੇ ਵਿੱਚ ਫੜੀਆਂ ਵਾਲਿਆਂ ਦੇ ਵੱਲੋਂ ਸਿੱਖ ਨੌਜਵਾਨਾਂ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਦੀਆਂ ਪੱਗਾਂ ਤੱਕ ਉਤਾਰ ਦਿੱਤੀਆਂ ਗਈਆਂ ਨੇ। ਮਾਮਲਾ ਦੇਰ ਰਾਤ ਦਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਸਿੱਖਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਬੁਰੀ ਤਰੀਕੇ ਦੇ ਨਾਲ ਦਸਤਾਰਧਾਰੀ ਦੋ ਨੌਜਵਾਨਾਂ ਦੀ ਕੁੱਟਮਾਰ ਜਿਹੜੀ ਹੈ ਕੀਤੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਦਿੱਲੀ ਦੇ ਵਿੱਚ ਖਾਲਸਾ ਕਾਲਜ ਦੇ ਵਿਕ- ਵਿੱਚ ਇੱਕ ਨੌਜਵਾਨ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਸੀ, ਉਦੋਂ ਵੀ ਉਸ ਨੌਜਵਾਨ ਦੀ ਦਸਤਾਰ ਉਤਾਰ ਦਿੱਤੀ ਗਈ ਸੀ। ਤਾਂ ਬੇਹੱਦ ਹੀ ਸ਼ਰਮਨਾਕ ਖਬਰ ਦਿੱਲੀ ਤੋਂ ਸਾਹਮਣੇ ਆਈ ਹੈ, ਜਿੱਥੇ ਲਗਾਤਾਰ ਸਿੱਖਾਂ ਦੇ ਨਾਲ ਅਜਿਹੀਆਂ ਬਦਸਲੂਕੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਨਾਲ ਲਗਾਤਾਰ ਮਾਹੌਲ ਕਾਫੀ ਜ਼ਿਆਦਾ ਭਖਦਾ ਜਾ ਰਿਹਾ ਹੈ। ਉਹਨਾਂ ਨੌਜਵਾਨਾਂ ਨੇ ਹੋਰ ਕੀ ਕੁਝ ਦੱਸਿਆ ਹੈ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਹੋਈ ਸੀਗੀ ਕਿ ਪਹਿਲਾਂ ਆਏ ਤੇ ਇਹ ਲੋਕਾਂ ਨੇ ਸਾਨੂੰ ਪਰਫਿਊਮ ਵੇਚਣ ਦੇ ਸੀਗੇ, ਅਸੀਂ ਮਨਾ ਕਰਤਾ। ਉਹਦੇ ਬਾਅਦ ਫਿਰ ਥੋੜ੍ਹੀ ਦੇਰ ਬਾਅਦ ਆ ਕਹਿ- ਗਾਲਾਂ ਕੱਢਣ ਲੱਗ ਗਏ, ਮਾਂ ਦੀ ਗਾਲਾਂ ਕੱਢਤੀ। ਜਦ ਫਿਰ ਸਾਡੇ ਤੋਂ ਸਹਿਣ ਨਹੀਂ ਹੋਇਆ, ਅਸੀਂ ਸਿੱਧੀ ਜੀ ਗੱਲ ਪੁੱਛ ਲਈ ਕਿ ਬਾਈ ਤੂੰ ਕਿਹਨੂੰ ਗਾਲਾਂ ਕੱਢਣ ਦਿਆ? ਕਹਿੰਦਾ ਤੁਹਾਨੂੰ ਲੜਨਾ ਹੈ ਤਾਂ ਅਸੀਂ ਪੰਦਰਾਂ ਵੀਹ ਜਣੇ ਲੈ ਕੇ ਆ ਜਾਂਦੇ ਆ। ਮੈਂ ਕਿਹਾ ਚੱਲ ਲਿਆ ਫਿਰ, ਅਸੀਂ ਵੀ ਨਹੀਂ ਹੱਥ ਨੂੰ ਦੋ ਬੰਦੇ ਨਹੀਂ ਕੁੱਟਾਂਗੇ, ਜਾਂ ਲੈ ਕੇ ਆ। ਤਾਂ ਜਦ ਪੰਦਰਾਂ ਵੀਹ ਜਣੇ ਲੈ ਕੇ ਆਇਆ ਤਾਂ ਉਹਨੇ ਸਿੱਧਾ ਸਾਡੇ ਕਾਲਰ ਤੇ ਹੱਥ ਪਾਤਾ, ਫਿਰ ਦੂਜਾ ਪੱਗ ਤੇ ਹੱਥ ਪਾਤਾ। ਜਦ ਅਸੀਂ ਫਿਰ ਆਪਣੇ ਆਪ ਨੂੰ ਸੈਲਫ ਡਿਫੈਂਸ ਕਰਨ ਲੱਗੇ ਤਾਂ ਉਹਨਾਂ ਨੇ ਪੱਗ ਖਿੱਚਤੀ ਬਸ। ਫਿਰ ਉਹਦੇ ਬਾਅਦ ਫਿਰ ਜਦ ਅਸੀਂ ਮਾਰਨ ਮਾਰਨ ਭੱਜੇ ਤਾਂ ਉਹ ਸਾਰੇ ਭੱਜ ਗਏ। ਉਦੋਂ ਸਾਰੇ ਦੁਕਾਨਦਾਰ ਆ ਗਏ ਸੀਗੇ। ਬਸ ਇਹੀ ਗੱਲ ਹੋਈ।
तो क्या लगता है कि पगड़ी पे हाथ डाला उन लोगों ने?
ਬਿਲਕੁਲ ਜੀ, ਉਹਨਾਂ ਨੇ ਟਾਰਗੇਟ ਹੀ ਉਹਨਾਂ ਦਾ ਇਹ ਸੀਗਾ ਕਿ ਇਹ ਸਰਦਾਰ ਜੋ ਦੋ ਦਿਸਣ ਦੇ, ਇਹਨਾਂ ਦੀ ਪੱਗ ਖੋਲੀ। ਮੇਨ ਟਾਰਗੇਟ ਉਹਨਾਂ ਦਾ ਆਹੀ ਸੀ।
आपके साथ क्या हुआ था?
मेरे साथ भी सेम जो भाई के साथ हुआ, मैं इनके साथ ही था। तो सारे बंदों ने हमें पकड़ लिया, पच्चीस बंदों ने, और सीधा ऐसे पूरा हाथ डाला पीछे से और बाल पकड़ के मारने लगे हमें। तो हम पकड़ अपनी पगड़ी संभाल रहे थे और हमें पकड़ के मारने लगे वहाँ।
थाने आए हो, कार्रवाई की जा रही है?
हो रही है, लगी है काम के लिए।
ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਵਾਰ ਫਿਰ ਤੋਂ ਸਿੱਖ ਨੌਜਵਾਨਾਂ ਦੀ ਕੁੱਟਮਾਰ ਕੀਤੀ ਗਈ ਹੈ। ਦੱਸ ਦਈਏ ਕਿ ਇਹਨਾਂ ਦੋ ਨੌਜਵਾਨਾਂ ਦੀਆਂ ਦਸਤਾਰਾਂ ਤੱਕ ਉਤਾਰ ਦਿੱਤੀਆਂ ਗਈਆਂ, ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੂੰ ਗੰਦੀਆਂ ਗਾਲਾਂ ਵੀ ਕੱਢੀਆਂ ਗਈਆਂ ਨੇ। ਮੌਕੇ ਤੇ ਕਾਫੀ ਜ਼ਿਆਦਾ ਮਾਹੌਲ ਭਖ ਗਿਆ। ਦੱਸ ਦਈਏ ਕਿ ਨਵੀਂ ਦਿੱਲੀ ਅ, ਦੇ ਸਰੋਜਨੀ ਨਗਰ ਦੇ ਵਿੱਚ ਫੜੀਆਂ ਵਾਲਿਆਂ ਦੇ ਵੱਲੋਂ ਸਿੱਖ ਨੌਜਵਾਨਾਂ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਦੀਆਂ ਪੱਗਾਂ ਤੱਕ ਉਤਾਰ ਦਿੱਤੀਆਂ ਗਈਆਂ ਨੇ। ਮਾਮਲਾ ਦੇਰ ਰਾਤ ਦਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਸਿੱਖਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਬੁਰੀ ਤਰੀਕੇ ਦੇ ਨਾਲ ਦਸਤਾਰਧਾਰੀ ਦੋ ਨੌਜਵਾਨਾਂ ਦੀ ਕੁੱਟਮਾਰ ਜਿਹੜੀ ਹੈ ਕੀਤੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਦਿੱਲੀ ਦੇ ਵਿੱਚ ਖਾਲਸਾ ਕਾਲਜ ਦੇ ਵਿੱਚ ਇੱਕ ਨੌਜਵਾਨ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਸੀ, ਉਦੋਂ ਵੀ ਉਸ ਨੌਜਵਾਨ ਦੀ ਦਸਤਾਰ ਉਤਾਰ ਦਿੱਤੀ ਗਈ ਸੀ। ਤਾਂ ਬੇਹੱਦ ਹੀ ਸ਼ਰਮਨਾਕ ਖਬਰ ਦਿੱਲੀ ਤੋਂ ਸਾਹਮਣੇ ਆਈ ਹੈ, ਜਿੱਥੇ ਲਗਾਤਾਰ ਸਿੱਖਾਂ ਦੇ ਨਾਲ ਅਜਿਹੀਆਂ ਬਦਸਲੂਕੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਨਾਲ ਲਗਾਤਾਰ ਮਾਹੌਲ ਕਾਫੀ ਜ਼ਿਆਦਾ ਭਖਦਾ ਜਾ ਰਿਹਾ ਹੈ। ਉਹਨਾਂ ਨੌਜਵਾਨਾਂ ਨੇ ਹੋਰ ਕੀ ਕੁਝ ਦੱਸਿਆ ਹੈ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਹੋਈ ਸੀਗੀ ਕਿ ਪਹਿਲਾਂ ਆਏ ਤੇ ਇਹ ਲੋਕਾਂ ਨੇ ਸਾਨੂੰ ਪਰਫਿਊਮ ਵੇਚਣ ਦੇ ਸੀਗੇ, ਅਸੀਂ ਮਨਾ ਕਰਤਾ। ਉਹਦੇ ਬਾਅਦ ਫਿਰ ਥੋੜ੍ਹੀ ਦੇਰ ਬਾਅਦ ਆ ਕਹਿ- ਗਾਲਾਂ ਕੱਢਣ ਲੱਗ ਗਏ, ਮਾਂ ਦੀ ਗਾਲਾਂ ਕੱਢਤੀ ਜਦ ਫਿਰ ਸਾਡੇ ਤੋਂ ਸਹਿਣ ਨਹੀਂ ਹੋਇਆ। ਅਸੀਂ ਸਿੱਧੀ ਜੀ ਗੱਲ ਪੁੱਛ ਲਈ ਕਿ ਬਾਈ ਤੂੰ ਕਿਹਨੂੰ ਗਾਲਾਂ ਕੱਢਣ ਦਿਆ? ਕਹਿੰਦਾ ਤੁਹਾਨੂੰ ਲੜਨਾ ਹੈ ਤਾਂ ਅਸੀਂ ਪੰਦਰਾਂ ਵੀਹ ਜਣੇ ਲੈ ਕੇ ਆ ਜਾਂਦੇ ਆ। ਮੈਂ ਕਿਹਾ ਚੱਲ ਲਿਆ ਫਿਰ, ਅਸੀਂ ਵੀ ਨਹੀਂ ਹੱਥ ਨੂੰ ਦੋ ਬੰਦੇ ਨਹੀਂ ਕੁੱਟਾਂਗੇ, ਜਾਂ ਲੈ ਕੇ ਆ। ਤਾਂ ਜਦ ਪੰਦਰਾਂ ਵੀਹ ਜਣੇ ਲੈ ਕੇ ਆਇਆ ਤਾਂ ਉਹਨੇ ਸਿੱਧਾ ਸਾਡੇ ਕਾਲਰ ਤੇ ਹੱਥ ਪਾਤਾ, ਫਿਰ ਦੂਜਾ ਪੱਗ ਤੇ ਹੱਥ ਪਾਤਾ। ਜਦ ਅਸੀਂ ਫਿਰ ਆਪਣੇ ਆਪ ਨੂੰ ਸੈਲਫ ਡਿਫੈਂਸ ਕਰਨ ਲੱਗੇ ਤਾਂ ਉਹਨਾਂ ਨੇ ਪੱਗ ਖਿੱਚਤੀ ਬਸ। ਫਿਰ ਉਹਦੇ ਬਾਅਦ ਫਿਰ ਜਦ ਅਸੀਂ ਮਾਰਨ ਮਾਰਨ ਭੱਜੇ ਤਾਂ ਉਹ ਸਾਰੇ ਭੱਜ ਗਏ। ਉਦੋਂ ਸਾਰੇ ਦੁਕਾਨਦਾਰ ਆ ਗਏ ਸੀਗੇ। ਬਸ ਇਹੀ ਗੱਲ ਹੋਈ।
तो क्या लगता है कि पगड़ी पे हाथ डाला उन लोगों ने?
ਬਿਲਕੁਲ ਜੀ, ਉਹਨਾਂ ਨੇ ਟਾਰਗੇਟ ਹੀ ਉਹਨਾਂ ਦਾ ਇਹ ਸੀਗਾ ਕਿ ਇਹ ਸਰਦਾਰ ਜੋ ਦੋ ਦਿਸਣ ਦੇ, ਇਹਨਾਂ ਦੀ ਪੱਗ ਖੋਲੀ। ਮੇਨ ਟਾਰਗੇਟ ਉਹਨਾਂ ਦਾ ਆਹੀ ਸੀ।
आपके साथ क्या हुआ था?
मेरे साथ भी सेम जो भाई के साथ हुआ, मैं इनके साथ ही था। तो सारे बंदों ने हमने पकड़ लिया, पच्चीस बंदों ने, और सीधा ऐसे पूरा हाथ डाला पीछे से और बाल पकड़ के मारने लग गया हमें। तो हम पकड़ अपनी पगड़ी संभाल रहे थे और हमें पकड़ के मारने लग गए वहाँ।
थाने आए हो, कार्रवाई की जा रही है?
हो रही है, लगी है काम अपन।
ਦਿੱਲੀ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਵਾਰ ਫਿਰ ਤੋਂ ਸਿੱਖ ਨੌਜਵਾਨਾਂ ਦੀ ਕੁੱਟਮਾਰ ਕੀਤੀ ਗਈ ਹੈ। ਦੱਸ ਦਈਏ ਕਿ ਇਹਨਾਂ ਦੋ ਨੌਜਵਾਨਾਂ ਦੀਆਂ ਦਸਤਾਰਾਂ ਤੱਕ ਉਤਾਰ ਦਿੱਤੀਆਂ ਗਈਆਂ, ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੂੰ ਗੰਦੀਆਂ ਗਾਲਾਂ ਵੀ ਕੱਢੀਆਂ ਗਈਆਂ ਨੇ। ਮੌਕੇ ਤੇ ਕਾਫੀ ਜ਼ਿਆਦਾ ਮਾਹੌਲ ਭਖ ਗਿਆ। ਦੱਸ ਦਈਏ ਕਿ ਨਵੀਂ ਦਿੱਲੀ ਦੇ ਸਰੋਜਨੀ ਨਗਰ ਦੇ ਵਿੱਚ ਫੜੀਆਂ ਵਾਲਿਆਂ ਦੇ ਵੱਲੋਂ ਸਿੱਖ ਨੌਜਵਾਨਾਂ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਦੀਆਂ ਪੱਗਾਂ ਤੱਕ ਉਤਾਰ ਦਿੱਤੀਆਂ ਗਈਆਂ ਨੇ। ਮਾਮਲਾ ਦੇਰ ਰਾਤ ਦਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਸਿੱਖਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਬੁਰੀ ਤਰੀਕੇ ਦੇ ਨਾਲ ਦਸਤਾਰਧਾਰੀ ਦੋ ਨੌਜਵਾਨਾਂ ਦੀ ਕੁੱਟਮਾਰ ਜਿਹੜੀ ਹੈ ਕੀਤੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਦਿੱਲੀ ਦੇ ਵਿੱਚ ਖਾਲਸਾ ਕਾਲਜ ਦੇ ਵਿੱਚ ਇੱਕ ਨੌਜਵਾਨ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਸੀ, ਉਦੋਂ ਵੀ ਉਸ ਨੌਜਵਾਨ ਦੀ ਦਸਤਾਰ ਉਤਾਰ ਦਿੱਤੀ ਗਈ ਸੀ। ਤਾਂ ਬੇਹੱਦ ਹੀ ਸ਼ਰਮਨਾਕ ਖਬਰ ਦਿੱਲੀ ਤੋਂ ਸਾਹਮਣੇ ਆਈ ਹੈ, ਜਿੱਥੇ ਲਗਾਤਾਰ ਸਿੱਖਾਂ ਦੇ ਨਾਲ ਅਜਿਹੀਆਂ ਬਦਸਲੂਕੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਨਾਲ ਲਗਾਤਾਰ ਮਾਹੌਲ ਕਾਫੀ ਜ਼ਿਆਦਾ ਭਖਦਾ ਜਾ ਰਿਹਾ ਹੈ। ਉਹਨਾਂ ਨੌਜਵਾਨਾਂ ਨੇ ਹੋਰ ਕੀ ਕੁਝ ਦੱਸਿਆ ਹੈ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਹੋਈ ਸੀਗੀ ਕਿ ਪਹਿਲਾਂ ਆਏ ਤੇ ਇਹ ਲੋਕਾਂ ਨੇ ਸਾਨੂੰ ਪਰਫਿਊਮ ਵੇਚਣ ਦੇ ਸੀਗੇ, ਅਸੀਂ ਮਨਾ ਕਰਤਾ। ਉਹਦੇ ਬਾਅਦ ਫਿਰ ਥੋੜ੍ਹੀ ਦੇਰ ਬਾਅਦ ਆ ਕਹਿ- ਗਾਲਾਂ ਕੱਢਣ ਲੱਗ ਗਏ, ਮਾਂ ਦੀ ਗਾਲਾਂ ਕੱਢਤੀ ਜਦ ਫਿਰ ਸਾਡੇ ਤੋਂ ਸਹਿਣ ਨਹੀਂ ਹੋਇਆ। ਅਸੀਂ ਸਿੱਧੀ ਜੀ ਗੱਲ ਪੁੱਛ ਲਈ ਕਿ ਬਾਈ ਤੂੰ ਕਿਹਨੂੰ ਗਾਲਾਂ ਕੱਢਣ ਦਿਆ? ਕਹਿੰਦਾ ਤੁਹਾਨੂੰ ਲੜਨਾ ਹੈ ਤਾਂ ਅਸੀਂ ਪੰਦਰਾਂ ਵੀਹ ਜਣੇ ਲੈ ਕੇ ਆ ਜਾਂਦੇ ਆ। ਮੈਂ ਕਿਹਾ ਚੱਲ ਲਿਆ ਫਿਰ, ਅਸੀਂ ਵੀ ਨਹੀਂ ਹੱਥ ਨੂੰ ਦੋ ਬੰਦੇ ਨਹੀਂ ਕੁੱਟਾਂਗੇ, ਜਾਂ ਲੈ ਕੇ ਆ। ਤਾਂ ਜਦ ਪੰਦਰਾਂ ਵੀਹ ਜਣੇ ਲੈ ਕੇ ਆਇਆ ਤਾਂ ਉਹਨੇ ਸਿੱਧਾ ਸਾਡੇ ਕਾਲਰ ਤੇ ਹੱਥ ਪਾਤਾ, ਫਿਰ ਦੂਜਾ ਪੱਗ ਤੇ ਹੱਥ ਪਾਤਾ। ਜਦ ਅਸੀਂ ਫਿਰ ਆਪਣੇ ਆਪ ਨੂੰ ਸੈਲਫ ਡਿਫੈਂਸ ਕਰਨ ਲੱਗੇ ਤਾਂ ਉਹਨਾਂ ਨੇ ਪੱਗ ਖਿੱਚਤੀ ਬਸ।
ਫਿਰ ਉਹਦੇ ਬਾਅਦ ਫਿਰ ਜਦ ਅਸੀਂ ਮਾਰਨ ਮਾਰਨ ਭੱਜੇ ਤੇ ਉਹ ਸਾਰੇ ਭੱਜ ਗਏ। ਉਦੋਂ ਸਾਰੇ ਦੁਕਾਨਦਾਰ ਆ ਗਏ ਸੀਗੇ। ਬਸ ਇਹੀ ਗੱਲ ਹੋਈ।
तो क्या लगता है कि पगड़ी पे हाथ डाला उन लोगों ने?
ਬਿਲਕੁਲ ਜੀ, ਉਹਨਾਂ ਨੇ ਟਾਰਗੇਟ ਹੀ ਉਹਨਾਂ ਦਾ ਇਹ ਸੀਗਾ ਕਿ ਇਹ ਸਰਦਾਰ ਜੋ ਦੋ ਦਿਸਣ ਦੇ, ਇਹਨਾਂ ਦੀ ਪੱਗ ਖੋਲੀ। ਮੇਨ ਟਾਰਗੇਟ ਉਹਨਾਂ ਦਾ ਆਹੀ ਸੀ।
आपके साथ क्या हुआ था?
मेरे साथ भी सेम जो भाई के साथ हुआ, मैं इनके साथ ही था। तो सारे बंदों ने हमने पकड़ लिया, पच्चीस बंदों ने, और सीधा ऐसे पूरा हाथ डाला पीछे से और बाल पकड़ के मारने लग गया। तो हम पकड़ अपनी पगड़ी संभाल रहे थे और हमें पकड़ के मारने लग गए वहाँ।
थाने आए हो, कार्रवाई की जा रही है?
हो रही है, लगी है काम।
ਦਿੱਲੀ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਵਾਰ ਫਿਰ ਤੋਂ ਸਿੱਖ ਨੌਜਵਾਨਾਂ ਦੀ ਕੁੱਟਮਾਰ ਕੀਤੀ ਗਈ ਹੈ। ਦੱਸ ਦਈਏ ਕਿ ਇਹਨਾਂ ਦੋ ਨੌਜਵਾਨਾਂ ਦੀਆਂ ਦਸਤਾਰਾਂ ਤੱਕ ਉਤਾਰ ਦਿੱਤੀਆਂ ਗਈਆਂ, ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੂੰ ਗੰਦੀਆਂ ਗਾਲਾਂ ਵੀ ਕੱਢੀਆਂ ਗਈਆਂ ਨੇ। ਮੌਕੇ ਤੇ ਕਾਫੀ ਜ਼ਿਆਦਾ ਮਾਹੌਲ ਭਖ ਗਿਆ। ਦੱਸ ਦਈਏ ਕਿ ਨਵੀਂ ਦਿੱਲੀ ਅ, ਦੇ ਸਰੋਜਨੀ ਨਗਰ ਦੇ ਵਿੱਚ ਫੜੀਆਂ ਵਾਲਿਆਂ ਦੇ ਵੱਲੋਂ ਸਿੱਖ ਨੌਜਵਾਨਾਂ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਦੀਆਂ ਪੱਗਾਂ ਤੱਕ ਉਤਾਰ ਦਿੱਤੀਆਂ ਗਈਆਂ ਨੇ। ਮਾਮਲਾ ਦੇਰ ਰਾਤ ਦਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਸਿੱਖਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਬੁਰੀ ਤਰੀਕੇ ਦੇ ਨਾਲ ਦਸਤਾਰਧਾਰੀ ਦੋ ਨੌਜਵਾਨਾਂ ਦੀ ਕੁੱਟਮਾਰ ਜਿਹੜੀ ਹੈ ਕੀਤੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਦਿੱਲੀ ਦੇ ਵਿੱਚ ਖਾਲਸਾ ਕਾਲਜ ਦੇ ਵਿਕ- ਵਿੱਚ ਇੱਕ ਨੌਜਵਾਨ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਸੀ। ਉਦੋਂ ਵੀ ਉਸ ਨੌਜਵਾਨ ਦੀ ਦਸਤਾਰ ਉਤਾਰ ਦਿੱਤੀ ਗਈ ਸੀ। ਤਾਂ ਬੇਹੱਦ ਹੀ ਸ਼ਰਮਨਾਕ ਖਬਰ ਦਿੱਲੀ ਤੋਂ ਸਾਹਮਣੇ ਆਈ ਹੈ, ਜਿੱਥੇ ਲਗਾਤਾਰ ਸਿੱਖਾਂ ਦੇ ਨਾਲ ਅਜਿਹੀਆਂ ਬਦਸਲੂਕੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਨਾਲ ਲਗਾਤਾਰ ਮਾਹੌਲ ਕਾਫੀ ਜ਼ਿਆਦਾ ਭਖਦਾ ਜਾ ਰਿਹਾ ਹੈ। ਉਹਨਾਂ ਨੌਜਵਾਨਾਂ ਨੇ ਹੋਰ ਕੀ ਕੁਝ ਦੱਸਿਆ ਹੈ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਹੋਈ ਸੀ ਕਿ ਪਹਿਲਾਂ ਆਏ ਤੇ ਇਹ ਲੋਕਾਂ ਨੇ ਸਾਨੂੰ ਪਰਫਿਊਮ ਵੇਚਣ ਦੇ ਸੀਗੇ, ਅਸੀਂ ਮਨਾ ਕਰਤਾ। ਉਹਦੇ ਬਾਅਦ ਫਿਰ ਥੋੜੀ ਦੇਰ ਬਾਅਦ ਆ ਕਹਿ- ਅਮ ਗਾਲਾਂ ਕੱਢਣ ਲੱਗ ਗਏ, ਮਾਂ ਦੀ ਗਾਲਾਂ ਕੱਢਤੀ ਜਦ ਤੇ ਫਿਰ ਸਾਡੇ ਤੋਂ ਸਹਿਣ ਨਹੀਂ ਹੋਇਆ। ਅਸੀਂ ਸਿੱਧੀ ਜੀ ਗੱਲ ਪੁੱਛ ਲਈ ਕਿ ਬਾਈ ਤੂੰ ਕਿਹਨੂੰ ਗਾਲਾਂ ਕੱਢਣ ਦਿਆ? ਕਹਿੰਦਾ ਤੁਹਾਨੂੰ ਲੜਨਾ ਹੈ ਤੇ ਅਸੀਂ ਪੰਦਰਾਂ ਵੀਹ ਜਣੇ ਲੈ ਕੇ ਆ ਜਾਂਦੇ ਆ। ਮੈਂ ਕਿਹਾ ਚੱਲ ਲੈ ਆ ਫਿਰ, ਅਸੀਂ ਵੀ ਨਹੀਂ ਹੱਥ ਨੂੰ ਦੋ ਬੰਦੇ ਨਹੀਂ ਕੁੱਟਾਂਗੇ, ਜਾਂ ਲੈ ਕੇ ਆ। ਤਾਂ ਜਦ ਪੰਦਰਾਂ ਵੀਹ ਜਣੇ ਲੈ ਕੇ ਆਇਆ ਤਾਂ ਉਹਨੇ ਸਿੱਧਾ ਸਾਡੇ ਕਾਲਰ ਤੇ ਹੱਥ ਪਾਤਾ, ਫਿਰ ਦੂਜਾ ਪੱਗ ਤੇ ਹੱਥ ਪਾਤਾ। ਜਦ ਅਸੀਂ ਫਿਰ ਆਪਣੇ ਆਪ ਨੂੰ ਸੈਲਫ ਡਿਫੈਂਸ ਕਰਨ ਲੱਗੇ ਤਾਂ ਉਹਨਾਂ ਨੇ ਪੱਗ ਖਿੱਚਤੀ ਬਸ। ਫਿਰ ਉਹਦੇ ਬਾਅਦ ਫਿਰ ਜਦ ਅਸੀਂ ਮਾਰਨ ਮਾਰਨ ਭੱਜੇ ਤਾਂ ਉਹ ਸਾਰੇ ਭੱਜ ਗਏ। ਉਦੋਂ ਸਾਰੇ ਦੁਕਾਨਦਾਰ ਆ ਗਏ ਸੀਗੇ। ਬਸ ਇਹੀ ਗੱਲ ਹੋਈ।
तो क्या लगता है कि पगड़ी पे हाथ डाला उन लोगों ने?
ਬਿਲਕੁਲ ਜੀ, ਉਹਨਾਂ ਨੇ ਟਾਰਗੇਟ ਹੀ ਉਹਨਾਂ ਦਾ ਇਹ ਸੀਗਾ ਕਿ ਇਹ ਸਰਦਾਰ ਜੋ ਦੋ ਦਿਸਣ ਦੇ, ਇਹਨਾਂ ਦੀ ਪੱਗ ਖੋਲੀ। ਮੇਨ ਟਾਰਗੇਟ ਉਹਨਾਂ ਦਾ ਆਹੀ ਸੀ।
आपके साथ क्या हुआ था?
मेरे साथ भी सेम जो भाई के साथ हुआ, मैं इनके साथ ही था। तो सारे बंदों ने हमने पकड़ लिया, पच्चीस बंदों ने, और सीधा ऐसे पूरा हाथ डाला पीछे से और बाल पकड़ के मारने लग गया। तो हम पकड़ अपनी पगड़ी संभाल रहे थे और हमें पकड़ के मारने लग गए वहाँ।
थाने आए हो, कार्रवाई की जा रही है?
हो रही है, लगी है काम।
ਦਿੱਲੀ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਵਾਰ ਫਿਰ ਤੋਂ ਸਿੱਖ ਨੌਜਵਾਨਾਂ ਦੀ ਕੁੱਟਮਾਰ ਕੀਤੀ ਗਈ ਹੈ। ਦੱਸ ਦਈਏ ਕਿ ਇਹਨਾਂ ਦੋ ਨੌਜਵਾਨਾਂ ਦੀਆਂ ਦਸਤਾਰਾਂ ਤੱਕ ਉਤਾਰ ਦਿੱਤੀਆਂ ਗਈਆਂ, ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੂੰ ਗੰਦੀਆਂ ਗਾਲਾਂ ਵੀ ਕੱਢੀਆਂ ਗਈਆਂ ਨੇ। ਮੌਕੇ ਤੇ ਕਾਫੀ ਜ਼ਿਆਦਾ ਮਾਹੌਲ ਭਖ ਗਿਆ। ਦੱਸ ਦਈਏ ਕਿ ਨਵੀਂ ਦਿੱਲੀ ਅ, ਦੇ ਸਰੋਜਨੀ ਨਗਰ ਦੇ ਵਿੱਚ ਫੜੀਆਂ ਵਾਲਿਆਂ ਦੇ ਵੱਲੋਂ ਸਿੱਖ ਨੌਜਵਾਨਾਂ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਦੀਆਂ ਪੱਗਾਂ ਤੱਕ ਉਤਾਰ ਦਿੱਤੀਆਂ ਗਈਆਂ ਨੇ। ਮਾਮਲਾ ਦੇਰ ਰਾਤ ਦਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਸਿੱਖਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਬੁਰੀ ਤਰੀਕੇ ਦੇ ਨਾਲ ਦਸਤਾਰ।